ਹਾਂਜੀ, ਉਸ ਅਕਾਲ ਪੁਰਖ ਵਾਹਿਗੁਰੂ ਦਾ, ਉਸ ਅਕਾਲ ਦਾ, ਉਸ ਮਹਾਸ਼ਕਤੀ ਦਾ ਵਿਰਾਟ ਰੂਪ ਕਿੰਨਾ ਵੱਡਾ ਹੋਊਗਾ, ਉਹਦਾ ਅਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ, ਕਿਉਂਕਿ ਇਨਸਾਨੀ ਸੋਚ ਸਮਝ ਜਾਂ ਇਨਸਾਨ ਦੀ ਇੰਨੀ ਔਕਾਤ ਨਹੀਂ ਹੈਗੀ ਕਿ ਪਰਮਾਤਮਾ ਨੂੰ ਪੂਰਨ ਤੌਰ 'ਤੇ ਜਾਣ ਸਕੇ। ਪਰ ਹਾਂ, ਅੰਦਾਜ਼ੇ ਜਿੰਨੇ ਕੁ ਅੱਜ ਕੱਲ੍ਹ ਦੀ ਸਾਇੰਸ ਲਾਉਂਦੀ ਆ, ਆਧੁਨਿਕ ਸਾਇੰਸ, ਉਹਦੇ ਉੱਤੇ ਆਪਾਂ ਗੱਲ ਕਰਦੇ ਹਾਂ। ਇਹ ਜੋ ਤੁਸੀਂ ਗੋਲ ਸਰਕਲ ਦੇਖਦੇ ਹੋ, ਇਹ ਯੂਨੀਵਰਸ ਦਾ ਜਾਂ ਬ੍ਰਹਿਮੰਡ ਦਾ ਇੱਕ ਨਕਸ਼ਾ, ਅਤੇ ਇਹਦੇ ਵਿੱਚ ਜੋ ਤੁਹਾਨੂੰ ਬਿੰਦੀਆਂ ਦਿਸਦੀਆਂ ਨੇ, ਹਰ ਇੱਕ ਬਿੰਦੀ ਇੱਕ ਗਲੈਕਸੀ ਆ, ਨਾ ਕਿ ਇੱਕ ਤਾਰਾ। ਅਤੇ ਇੱਕ ਗਲੈਕਸੀ ਤੋਂ ਦੂਸਰੀ ਗਲੈਕਸੀ ਤੱਕ ਪਹੁੰਚਣ ਵਾਸਤੇ ਬਿਲੀਅਨ ਤੋਂ ਬਿਲੀਅਨ ਤੋਂ ਬਿਲੀਅਨ ਸਾਲ ਲੱਗ ਜਾਂਦੇ ਨੇ, ਅਤੇ ਇੱਕ ਇੱਕ ਗਲੈਕਸੀ ਦੇ ਵਿੱਚ ਕਰੋੜਾਂ ਕਰੋੜਾਂ ਸੂਰਜ ਨੇ। ਇੱਥੋਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਹੋਂਦ ਦਾ, ਉਹਦੇ ਵਿਰਾਟ ਰੂਪ ਦਾ ਅਸੀਂ ਸਿਰਫ ਅੰਦਾਜ਼ਾ ਲਾ ਸਕਦੇ ਹਾਂ। ਅੰਦਾਜ਼ਾ ਵੀ ਕਹਿਣਾ ਇੱਕ ਅਤਕਥਨੀ ਆ, ਪਰ ਅੱਜ ਪ੍ਰੋਫੈਸਰ ਬਰਾਇਨ ਕੌਕਸ ਦੀ ਗੱਲ ਸੁਣੋ। ਪਹਿਲਾਂ ਇੱਕ ਛੋਟਾ ਜਿਹਾ ਕਲਿੱਪ ਉਹਨਾਂ ਦੇ ਮੂੰਹੋਂ ਸੁਣਦੇ ਹਾਂ, ਫਿਰ ਆਪਾਂ ਅੱਗੇ ਗੱਲ ਕਰਦੇ ਹਾਂ।
thirty thousand million, million, million stars, just like our sun, some bigger, some smaller. three hundred fifty billion large galaxies, seven thousand billion smaller dwarf galaxies. That's the observable bit of the universe. This is a beautiful map of the observable universe. Every dot on that map is a galaxy with a hundred billion stars like our sun in it. Just to get some sense of scale, that little line up there, you might not even be able to see it at the back, but that's the one billion light year line. So light takes a billion years to travel from one end of that line to the other. This is the observable universe. There's a ridiculous number that I have to show you. It's better to
ਇਸੇ ਕਰਕੇ ਗੁਰੂ ਸਾਹਿਬਾਨ ਨੇ ਵੀ ਇਹ ਗੱਲ ਕਹੀ ਆ ਕਿ ਸੰਪੂਰਨ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਦੇਖਣਾ ਜਾਂ ਜਾਣਨਾ ਇਨਸਾਨ ਦੇ ਵੱਸ ਦੀ ਗੱਲ ਨਹੀਂ ਹੈਗੀ। ਇਸੇ ਕਰਕੇ ਤੁਹਾਨੂੰ ਕਹੀਦਾ ਕਿ ਅਕਾਲ ਪੁਰਖ ਵਾਹਿਗੁਰੂ ਦੇ ਉੱਤੇ ਭਰੋਸਾ ਰੱਖੋ, ਕਿਉਂਕਿ ਜਦੋਂ ਤੁਸੀਂ ਉਹਦੇ 'ਤੇ ਭਰੋਸਾ ਕੀਤਾ ਤਾਂ ਉਸੇ ਟਾਈਮ ਖੇਡ ਬਣਨੀ ਆ। ਸੋ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ। ਜ਼ਿੰਦਗੀ ਬਹੁਤ ਖੂਬਸੂਰਤ ਆ ਮਿੱਤਰੋ। ਜਿਉਂਦੇ ਵਸਦੇ ਰਹੋ। ਧੰਨਵਾਦ।